ਕਿੰਨੀ ਕੁ ਖੇਤੀ ਤੇ ਚਲਾਇਆ ਤੁਸੀਂ ਇਹ ਟਰੈਕਟਰ?
ਆਪਾਂ ਤਾਂ ਬਾਈ 2.5 ਕਿੱਲਿਆਂ ਤੇ ਚਲਾਉਣਾ, ਕੋਈ ਇਹਦੇ ਮਾਰ ਰੋਟਾਵੀਟਰ ਨਹੀਂ ਪਾਇਆ। ਠੀਕ ਆ, ਬਸ ਹਲ ਤੇ ਸੁਹਾਗੇ ਤੇ ਚੱਲਿਆ ਸਾਰਾ ਪਿਆ ਬਾਈ।
ਅੱਛਾ, ਦੱਸਿਓ, ਜਿਹੜੀਆਂ ਲਿਸਕਾਂ ਮਾਰੀ ਜਾਂਦਾ ਬਈ, ਜਿਹੜਾ ਇਹ ਟਰੈਕਟਰ ਚਮਕ ਇੰਨੀ ਆ, ਇਹ ਸਾਰਾ ਓਰੀਜਨਲ ਹੈ?
ਰੀਜਨਲ ਆ ਬਾਈ, ਜਮਾ ਜਮਾ ਰੀਜਨਲ ਵੀ, ਫੁੱਲ ਗਾਰੰਟੀ ਹੋ ਬਾਈ।
ਯਾਨੀ ਕਿ ਇਹ ਕੰਪਨੀ ਦਾ ਰੰਗ ਹੈ, ਕੰਪਨੀ ਚ ਹੋ ਕੇ ਆਇਆ ਹੋਇਆ, ਆਪਾਂ ਨਹੀਂ ਕਰਾਇਆ।
ਬਿਲਕੁਲ ਬਿਲਕੁਲ ਬਾਈ, ਰੀਜਨਲ ਰੰਗ ਹੈ ਜਿਹੜਾ ਨਾਲ ਦਾ, ਨਵੇਂ ਨੇ ਬਾਈ।
ਓਕੇ, ਕੱਲੀ ਸੋਹ ਦੀ ਗੱਲ ਨਹੀਂ ਕਰਦੇ, ਤੂੰ ਇੱਥੇ ਮਾਰ ਕੈਮਰਾ। ਕੱਲੀ ਕੱਲੀ ਚੀਜ਼ ਚਮਕਦੀ ਹੈ ਯਾਰ, ਕੱਲੀ ਕੱਲੀ ਚੀਜ਼ ਹਨਾ। ਲੈ ਇੱਧਰ ਵੀ ਦਿਖਾ ਦੇ, ਹੋਰ ਵੀ ਆ। ਤੇ ਮਗਰਾੜ ਬਾਹਰੋਂ ਤਾਂ ਨਹੀਂ ਕੱਲੇ ਲਿਸ਼ਕਾ ਮਾਰਦੇ, ਵਿੱਚੋਂ ਵੀ ਦਿਖਾ ਦੇ ਤੂੰ। ਲੈ ਦੇਖ, ਪੂਰਾ ਸਾਂਭਿਆ ਹੋਇਆ ਟਰੈਕਟਰ ਹੈ। ਚੱਕਿਆਂ ਦਾ ਰੰਗ ਪੀਲਾ, ਸੋਹ ਦਾ ਰੰਗ ਗ੍ਰੀਨ ਕੁੜੇ, ਕੋਈ ਨਹੀਂ ਆ ਕੇ ਨਿੰਦਦਾ, ਇੰਨਾ ਹੈ ਯਕੀਨ ਕੁੜੇ। ਮਿੱਤਰੋ, ਬਾਕੀ ਜਿਹੜੇ ਮੈਂ ਟਰੈਕਟਰ ਦੀ ਗੱਲ ਕਰਨ ਲੱਗਿਆ ਨਾ, ਤੁਸੀਂ ਸਮਝ ਗਏ ਹੋਵੋਗੇ ਵੀ ਪੀਲੇ ਚੱਕਿਆਂ ਦੇ ਵਿੱਚ ਹਰੀ ਸੋਹ ਦੇ ਵਿੱਚ ਕਿਹੜਾ ਟਰੈਕਟਰ ਆ ਰਿਹਾ। ਉਹ ਟਰੈਕਟਰ ਹੈਗਾ ਜੌਂਡੀਅਰ। ਤੇ ਮਿੱਤਰੋ, ਬਾਕੀ ਕੈਮਰਾ ਮਾਰੀ ਬਾਈ ਇੱਧਰ। ਮਿੱਤਰੋ, ਆਹ ਟਰੈਕਟਰ ਹੈ, ਵਾਕਈ ਨਾ ਇੰਨਾ ਕੁ ਯਕੀਨ ਹੈ, ਟਰੈਕਟਰ ਨੂੰ ਵੇਖ ਕੇ ਰੂਹ ਖੁਸ਼ ਹੋ ਗਈ ਤੇ ਜਿਹੜਾ ਵੀ ਸੱਜਣ ਇਹਨੂੰ ਲੈਣ ਆ ਗਿਆ, ਰੂਹ ਉਹਦੀ ਵੀ ਖੁਸ਼ ਹੋਊ। ਤੁਸੀਂ ਵੇਖ ਕੇ ਮੁੜਦੇ ਨਹੀਂ। ਹੰਡਿਆਏ ਦੇ ਵਿੱਚ ਖੜਾ ਬਾਈ ਸੇਮੇ ਦੇ ਘਰੇ। ਪਹਿਲਾਂ ਆਪਾਂ ਬਾਈ ਸੇਮੇ ਨੂੰ ਮਿਲਾਉਣੇ ਆ, ਬਾਅਦ ਦੇ ਵਿੱਚ ਇਹਦੀ ਡਿਟੇਲ ਪੁੱਛਦੇ ਆ। ਬਾਈ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ ਸੇਮੇ?
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਬਾਈ ਚੜ੍ਹਦੀ ਕਲਾ, ਹੋਰ ਠੀਕ ਹੈ ਜੀ।
ਠੀਕ ਹੋ? ਹਾਂ, ਤੇ ਮੈਨੂੰ ਇਹ ਦੱਸਿਓ ਬਾਈ, ਇਹ ਪਹਿਲਾਂ ਤਾਂ ਮਾਡਲ ਕਿੰਨਾ ਟਰੈਕਟਰ?
2013 ਮਾਡਲ ਹੈ ਜੀ, 13 ਜੀ,
2013 ਮਾਡਲ ਹੈ। ਓਕੇ, ਧਰਮੇ ਅਸਲ ਲੋਕਲ ਬਰਨਾਲੇ ਦਾ ਨੰਬਰ ਹੈ।
ਲੋਕਲ ਬਰਨਾਲਾ ਨੰਬਰ ਆ ਬਾਈ।
ਧਰਮੇ ਪਹਿਲਾਂ ਚਾਰੇ ਪਾਸਿਓਂ ਦਿਖਾ ਦੇ, ਕੋਈ ਸੱਜਣ ਕੰਡੀਸ਼ਨ ਦੇਖ ਕੇ ਬਾਈ ਇਹ ਨਹੀਂ ਕਹਿ ਸਕਦਾ ਵੀ 2013 ਮਾਡਲ ਹੈ, ਕਿਉਂਕਿ ਕੰਡੀਸ਼ਨ ਹੀ ਇਹਦੀ ਲਗਭਗ 20-21 ਮਾਡਲ ਵਰਗੀ ਪਈ ਆ।
ਹਾਂਜੀ, ਪੀਵੀ
ਟਰੈਕਟਰ ਚਾਰੇ ਪਾਸਿਓਂ ਲਿਸ਼ਕਾ ਮਾਰਦਾ ਬਾਈ, ਦੇਖੀ ਕਰਵਾ ਦੇ ਧਰਮੇ, ਚੱਕੋ ਚੰਗੀ ਤਰ੍ਹਾਂ, ਪੂਰੇ ਟਰੈਕਟਰ ਚੰਗਾ ਹੈ। ਤੇ ਵੱਡੀ ਗੱਲ ਤੁਹਾਨੂੰ ਇਹ ਦੱਸਦਾ ਵੀ ਇਹ ਟਰੈਕਟਰ ਬਹੁਤ ਘੱਟ ਮਿਲਦੇ ਹੁੰਦੇ ਆ ਜਿਹੜੇ 50-50 ਡੀ ਦੇ ਵਿੱਚ ਹੁਣ। ਬਈ ਸੇਮੇ ਮੈਨੂੰ ਇਹ ਦੱਸੀ, 50-50 ਡੀ ਜਿਹੜੇ ਟਰੈਕਟਰ ਇਹ ਘੱਟ ਕਿਉਂ ਮਿਲਦੇ ਆ?
ਇਹ ਖਰਚ ਹੀ ਨਹੀਂਗਾ ਬਾਈ, ਜੰਮੇ ਲਾ ਲਾ ਵੀ ਪਲਟੀਨਾ ਮੋਟਰਸਾਈਕਲ ਵਾਲਾ ਕੰਮ ਹੀ ਆ ਯਾਰ, ਬੜਾ ਘੱਟ ਖਰਚਾ ਬਾਈ।
ਜਿਵੇਂ ਮੋਟਰਸਾਈਕਲਾਂ ਦੇ ਵਿੱਚ ਪਲਟੀਨਾ, ਟਰੈਕਟਰਾਂ ਦੇ ਵਿੱਚੋਂ 50-50 ਡੀ ਹੈ ਹਨਾ।
ਹਾਂ ਬਿਲਕੁਲ ਬਿਲਕੁਲ ਬਾਈ, ਬਹੁਤ ਘੱਟ ਖਰਚਾ ਯਾਰ।
ਓਕੇ, ਤੇ ਬਈ ਇਹ ਦੱਸਿਓ ਮੈਨੂੰ, ਕਿੰਨੀ ਕੁ ਖੇਤੀ ਤੇ ਚਲਾਇਆ ਤੁਸੀਂ ਇਹ ਟਰੈਕਟਰ?
ਆਪਾਂ ਤਾਂ ਬਾਈ 2.5 ਕਿੱਲਿਆਂ ਤੇ ਚਲਾਉਣਾ, ਕੋਈ ਇਹਦੇ ਮਾਰ ਰੋਟਾਵੀਟਰ ਨਹੀਂ ਪਾਇਆ। ਠੀਕ ਆ, ਬਸ ਹਲ ਤੇ ਸੁਹਾਗੇ ਤੇ ਚੱਲਿਆ ਸਾਰਾ।
ਅੱਛਾ, ਹਲ ਤੇ ਸੁਹਾਗੇ ਤੇ ਚੱਲਿਆ, 2.5 ਕਿੱਲਿਆਂ ਦੀ ਖੇਤੀ ਤੇ ਚੱਲਿਆ ਹੋਇਆ, ਫਿਰ ਤਾਂ ਹੀ ਟਰੈਕਟਰ ਇੰਨਾ ਸਾਂਭਿਆ ਹੋਇਆ ਹੈ।
ਹਾਂ ਹਾਂ, 2.5 ਕਿੱਲਿਆਂ ਦੀ ਖੇਤੀ ਤੇ ਚੱਲਿਆ ਬਾਈ। ਹਾਂ, ਜਿਹਦੇ ਕੋਲ ਪਹਿਲਾਂ ਵੀ ਲੋਕਲ ਕਢਾਇਆ ਜਿਹਨੇ ਬਰਨਾਲੇ ਤੋਂ ਹਨਾ, ਉਹ ਵੀ ਆਪਣੇ ਜਾਣ ਪਛਾਣ ਦੇ, ਉਹਨਾਂ ਵੀ ਆਪਣੇ ਸਾਹਮਣੇ ਚੱਲਿਆ ਹੋਇਆ।
ਹਾਂ ਹਾਂ,
ਉਹ ਬੰਦੇ ਬਾਹਰ ਵਗ ਗਏ, ਆਪਾਂ ਉਹਨਾਂ ਤੋਂ ਲੈ ਲਿਆ ਸੀਗਾ ਇਹ।
ਅੱਛਾ ਠੀਕ ਹੈ।
ਪਾਰਟੀ ਆ ਬਾਹਰ ਭੱਗ ਗਈ ਸੀ।
ਲੈ ਮਿੱਤਰੋ, 13 ਮਾਡਲ ਹੈ, 2.5 ਕਿੱਲਿਆਂ ਦੀ ਖੇਤੀ ਤੇ ਇਹ ਚੱਲਿਆ ਹੋਇਆ ਹਨਾ। ਬਰਨਾਲੇ ਦਾ ਇਹਦਾ ਨੰਬਰ ਆ ਬਾਈ।
ਬਰਨਾਲੇ ਦਾ ਨੰਬਰ ਆ। ਹਾਂਜੀ, ਪੀਟੀਓ ਵਾਲਾ ਦਾ ਗੁੱਲਾ ਜਮਾ ਨਵੀਂ ਪਿਆ ਬਾਈ।
ਬਾਈ ਮੈਨੂੰ ਹਾਂ ਇੱਕ ਗੱਲ ਦੱਸਿਓ, ਜਿਹੜੀਆਂ ਲਿਸਕਾਂ ਮਾਰੀ ਜਾਂਦਾ ਬਾਈ, ਜਿਹੜਾ ਇਹ ਟਰੈਕਟਰ ਚਮਕ ਇੰਨੀ ਆ, ਇਹ ਸਾਰਾ ਓਰੀਜਨਲ ਹੈ?
ਰੀਜਨਲ ਆ ਬਾਈ, ਜਮਾ ਜਮਾ ਰੀਜਨਲ ਵੀ, ਫੁੱਲ ਗਾਰੰਟੀ ਹੋ ਬਾਈ।
ਯਾਨੀ ਕਿ ਇਹ ਕੰਪਨੀ ਦਾ ਰੰਗ ਹੈ, ਕੰਪਨੀ ਚ ਹੋ ਕੇ ਆਇਆ ਹੋਇਆ, ਆਪਾਂ ਨਹੀਂ ਕਰਾਇਆ।
ਬਿਲਕੁਲ ਬਿਲਕੁਲ ਬਾਈ, ਰੀਜਨਲ ਰੰਗ ਹੈ ਜਿਹੜਾ ਨਾਲ ਦਾ, ਨਵੇਂ ਨੇ ਬਾਈ।
ਓਕੇ, ਕਿਉਂਕਿ ਨਾ ਕਈ ਸੱਜਣ ਮੈਂ ਕਿਹਾ ਇਹਦੀ ਲਿਸ਼ਕੋਰ ਦੇਖ ਕੇ, ਇਹਦੀ ਚਮਕ ਦੇਖ ਕੇ ਇਹ ਨਾ ਕਹਿ ਦੇਣ ਪਤਾ ਨਹੀਂ ਤਿਆਰ ਕਰਾਇਆ ਹੋਇਆ।
ਨਾ ਨਾ ਬਾਈ, ਸੰਭਾਈ ਚ ਹੀ ਇੰਨਾ ਰਿਹਾ ਬਾਈ, ਬਾਕੀ ਚੱਲਿਆ ਹੀ ਨਹੀਂ ਹੈਗਾ ਨਾ ਟਰੈਕਟਰ।
ਧਰਮੇ ਉਰੇ ਲਿਆ, ਕੱਲੀ ਸੋਹ ਦੀ ਗੱਲ ਨਹੀਂ ਕਰਦੇ, ਤੂੰ ਇੱਥੇ ਮਾਰ ਕੈਮਰਾ। ਕੱਲੀ ਕੱਲੀ ਚੀਜ਼ ਚਮਕਦੀ ਹੈ ਯਾਰ, ਕੱਲੀ ਕੱਲੀ ਚੀਜ਼ ਹਨਾ। ਲੈ ਇੱਧਰ ਵੀ ਦਿਖਾ ਦੇ, ਹੋਰ ਵੀ ਆ। ਤੇ ਮਗਰਾੜ ਬਾਹਰੋਂ ਤਾਂ ਨਹੀਂ ਕੱਲੇ ਲਿਸ਼ਕਾ ਮਾਰਦੇ, ਵਿੱਚੋਂ ਵੀ ਦਿਖਾ ਦੇ ਤੂੰ। ਲੈ ਦੇਖ, ਪੂਰਾ ਸਾਂਭਿਆ ਹੋਇਆ ਟਰੈਕਟਰ ਹੈ। ਬਈ ਮੈਨੂੰ ਇਹ ਦੱਸੀ, 2.5 ਕਿੱਲਿਆਂ ਦੀ ਖੇਤੀ ਤੇ ਤਾਂ ਚਲਾਇਆ ਇਹ, ਇਹ ਹੁਣ ਤੱਕ ਕਿੰਨਾ ਕੁ ਚੱਲ ਗਿਆ ਉਹ?
ਇਹ ਬਾਈ ਮੈਨੂੰ ਲੱਗਦਾ 9700 ਘੰਟਾ ਚੱਲਿਆ ਹੋਊ, 9000 9700 ਇੰਨਾ ਕੁ। ਹਾਂ
ਓਕੇ, ਇਹ ਵੀ ਤੁਹਾਡੀ ਵੱਡੀ ਗੱਲ ਹੈ, ਕਿਉਂਕਿ ਨਹੀਂ ਤਾਂ ਇੰਨਾ ਸਾਫ਼ ਟਰੈਕਟਰ ਅਗਲਾ ਕਹਿੰਦਾ 400 ਘੰਟਾ ਚੱਲਿਆ ਹੋਇਆ।
ਨਹੀਂ ਆ ਨਹੀਂ ਬਾਈ, ਉਹ ਤਾਂ ਫਿਰ ਤੈਨੂੰ ਪਤਾ 300 ਦਾ ਕੰਮ ਆ ਯਾਰ, ਉਹ ਜਿਹੇ ਕੰਮ ਹਨਾ, ਆਪਾਂ ਉਹ ਕੰਮ ਹੀ ਨਹੀਂ ਕਰਦੇ।
ਹਾਂ, ਇਹ ਵੀ ਗੱਲ ਹੈਗੀ ਆ,
300 ਰੁਪਇਆ ਲਾ ਕੇ ਭਾਵੇਂ 200 ਤੇ ਕਰ ਲੈ, ਹੈਂ, ਆਪਣਾ ਉਹ ਕੰਮ ਹੀ ਨਹੀਂ।
ਬਿਲਕੁਲ ਇਹ ਵੀ ਗੱਲ ਸਹੀ ਹੈ ਹਨਾ ਧਰਮੇ। ਤੇ ਵੀਰੇ ਇਹਦੇ ਟਾਇਰ ਮੂਹਰਲੇ ਗੁੱਡੀਅਰ ਦੇ ਨੇ, ਕਿੰਨੇ ਪੈਸੇ ਟਾਇਰ ਹੋਣੇ ਆ?
ਗੁੱਡੀਅਰ ਦੇ ਟਾਇਰ ਹੋਣਗੇ ਬਾਈ 70 ਪੈਸੇ 65 ਵਾਂਗੂ।
ਹਾਂ, 65 70 ਪੈਸੇ ਮੂਹਰਲੇ ਟਾਇਰ ਹੈਗੇ ਨੇ ਤੇ ਮਗਰਲੇ ਟਾਇਰ ਵੀ ਗੁੱਡੀਅਰ ਦੇ ਨੇ ਬਈ।
ਹਾਂਜੀ ਬਾਈ,
ਇਹ ਕਿੰਨੇ ਕੁ ਪੈਸੇ ਹੋਣੇ ਆ?
ਇੰਨੀ ਇਹ ਲਾ ਲਾ ਬਾਈ, ਉਹਦਾ ਵੱਧ ਹੀ ਨੇ, ਆਪਾਂ ਮੰਨ ਕੇ ਚੱਲ 75 ਪੈਸੇ ਤਾਂ ਹੈਗੇ ਨੇ।
ਇੰਨੇ ਹੀ ਇਹ ਨੇ, ਚੌਕੜਾ ਜਾਨੀ ਕਿ 70 75 ਪੈਸੇ ਹੈਗਾ। ਓਕੇ ਧਰਮੇ, ਟਿਊਬਾਂ ਟਾਪਾਂ ਦਾ ਕਰਵਾ ਟਰੈਕਟਰ ਚੈੱਕ। ਦੇਖੋ ਯਾਰ, ਪੂਰਾ ਚੰਗਾ ਟਰੈਕਟਰ ਹੈ ਹਨਾ। ਮੈਨੂੰ ਇੰਨਾ ਕੁ ਯਕੀਨ ਆ ਵੀ ਜਿਹੜਾ ਸੱਜਣ ਬਈ ਲੈਣ ਆ ਗਿਆ ਨਾ, ਉਹ ਵੇਖ ਕੇ ਮੁੜਦਾ ਨਹੀਂ ਹਨਾ।
ਬਿਲਕੁਲ ਬਿਲਕੁਲ ਬਾਈ, ਤੇ ਟਰੈਕਟਰ ਨਵੀਂ ਇੰਨਾ ਪਿਆ।
ਆਹ ਦੇ ਧਰਮੇ, ਮਗਰਾੜ ਮਗਰੂੜ ਸਾਰੇ ਨਾ ਉੱਪਰੋਂ ਟੇਪ ਵੀ ਹੋਏ ਹੋਏ ਆ ਵੀ ਇਹ ਸਕ੍ਰੈਚ ਨਾ ਪੈ ਜੇ। ਬਈ ਆਹ ਤੁਸੀਂ ਕਰਵਾਈ ਤੀ ਕਿ ਪਹਿਲੀ ਨੇ ਯਾਰ?
ਨਾ ਬਾਈ, ਕਿਰਾਇਆ ਆਪਾਂ ਬਾਈ ਸੌ ਨਹੀਂ ਕਰਾਇਆ।
ਇਹ ਤੁਸੀਂ ਕਰਵਾਤੀ ਸੀ।
ਹਾਂਜੀ ਹਾਂ ਬਾਈ, ਹਾਂ ਹਾਂ,
ਓਕੇ ਧਰਮੇ, ਛਤਰੀ ਵਗੈਰਾ ਦਿਖਾ ਯਾਰ ਬਈ ਜਾ ਕੇ।
ਸਾਰੇ ਨਾਲ ਛਾਤਰੀ ਵੀ ਨਾਲ ਦੀ ਆ ਬਾਈ ਇਹਦੇ, ਨਾਲ ਦੀ ਆ, ਨਾਲ ਦੀ ਬਾਈ ਛਾਤਰੀ ਜਦੋਂ ਕੰਪਨੀ ਜਿਹੜਾ ਕੱਪੜਾ ਨਾਲ ਜਿਹੜਾ ਲੱਗ ਕੇ ਆਉਂਦਾ ਉਹ ਵਾਲਾ ਕੱਪੜਾ।
ਇਹ ਦੱਸ ਮੈਨੂੰ, ਰੁਪਈਆ ਤਾਂ ਨਹੀਂ ਲਾਉਣ ਦੀ ਲੋੜ? ਅੱਛਾ, ਛਤਰੀ ਨਾਲ ਦੀ ਆ। ਓਕੇ, ਮਾਡਲ 2013, ਛਤਰੀ ਨਾਲ ਦੀ ਹੈ। ਓਕੇ ਬਈ, ਮੈਨੂੰ ਇਹ ਦੱਸੀ, ਇਹ ਤੁਹਾਡੇ ਨਾਮ ਕਰਵਾਇਆ ਹੋਇਆ ਜਾਂ ਕਰਵਾਉਣ ਵਾਲੇ?
ਨਹੀਂ, ਆਪਾਂ ਨਹੀਂ ਕਰਾਇਆ ਬਾਈ, ਆਪਣੇ ਕੋਲ ਇਸ ਟਾਈਮ ਤੇ।
ਕਰਵਾਇਆ ਨਹੀਂ।
ਹਾਂ, ਉਹ ਇਹ ਸੈਕੰਡ ਪਾਰਟੀ ਦੇ ਬਾਈ, ਜਿਨ੍ਹਾਂ ਨੇ ਲੈਤਾ ਸੀ ਉਹ ਵੀ ਆਪਣੇ ਮੰਨ ਕੇ ਰਿਲੇਟਿਵ ਹੀ ਨੇ ਬੰਦੇ।
ਇਹ ਕਿੰਨੀ ਪਾਰਟੀ ਦੇ ਨਾਮ ਖੜਾ? ਅੱਛਾ, ਤੁਹਾਡੇ ਰਿਲੇਸ਼ਨ ਹੈ ਜੀ ਦੀ, ਯਾਨੀ ਕਿ ਹੁਣ ਸੈਕੰਡ ਪਾਰਟੀ ਦੇ ਨਾਮ ਹੈ।
ਹਾਂ ਹਾਂ ਹਾਂ, ਤਾਂ ਕਰਕੇ ਫਿਰ ਆਪਣੇ ਕੋਲ ਸੈਕੰਡ ਤੇ। ਹਾਂਜੀ
ਓਕੇ, ਮਾਡਲ ਵੀ ਦੱਸਤਾ ਤੁਸੀਂ ਨੇ, ਨੰਬਰ ਵੀ ਦੱਸਤਾ ਹਨਾ, ਕੰਡੀਸ਼ਨ ਵੀ ਦੱਸਤੀ। ਬਈ ਇੰਜਨ ਗੇਅਰ ਦਾ ਤਾਂ ਮੈਨੂੰ ਇਹ ਦੱਸਿਓ, ਪੂਰਾ ਓਕੇ ਆ?
ਇਹ ਬਾਈ ਜਮਾ ਯਾਰ, ਮਹੀਨਾ ਬਾਅਦ ਪੈਸੇ ਦੇ ਜੇ ਬੰਦਾ ਲੈ, 1 ਰੁਪਿਆ ਨਹੀਂ ਲੈਂਦੇ ਟਰੈਕਟਰ ਲੈ। ਠੀਕ ਆ, ਬਿਲਕੁਲ ਬਾਈ।
ਬਈ ਗਾਰੰਟੀ ਟਰੈਕਟਰ ਦੀ ਪੂਰੀ ਆ? ਬੈਟਰੀ ਕਿਵੇਂ ਆ ਇਹਦੇ ਵਿੱਚ?
ਬੈਟਰੀ ਨਵੀਂ ਆ ਬਾਈ। ਇੱਕ ਗੱਲ ਹੋਰ ਦਾ ਤਾਂ ਕਲੱਚ ਪਲੇਟ ਜਮਾ ਟਰੈਕਟਰ ਦੇ ਨਾਲ ਦੀ ਚੱਲੀ ਜਾਂਦੀ ਹਾਲੇ ਤੱਕ।
ਨਵੀਂ ਬੈਟਰੀ ਆ। ਹਾਂਜੀ। ਅੱਛਾ, ਕਲੱਚ ਪਲੇਟ ਹਾਲੇ ਤੱਕ ਜਿਵੇਂ ਕਦੇ ਕਲੱਚ ਸੀਲਡ ਹੈ।
ਹਾਂ, ਸੀਲ ਆ ਜਮਾ ਵੀਰੇ, ਟਰੈਕਟਰ ਸਾਰੇ ਸੀਲ ਆ, ਖੁੱਲਾ ਕੁਛ ਵੀ ਨੀ, ਪੰਪ ਪੰਪ ਸਾਰਾ ਨਾਲ ਦਾ ਉਵੇਂ ਹੀ ਪਿਆ ਗਾ।
ਓਕੇ, ਆ ਬੇਟ ਬੂਟ ਸਾਰੇ ਬਈ ਨਾਲ ਦੀ ਨੇ?
ਇਹ ਨਾ ਵੀ ਇਹ ਤਾਂ ਵੀ ਊਂ ਆਪਣਾ ਸ਼ੌਂਕ ਨੂੰ ਲਾਤੇ ਸੀਗੇ।
ਇਹ ਸ਼ੌਂਕ ਨੂੰ ਲਵਾਏ ਆ।
ਹਾਂਜੀ,
ਓਕੇ, ਤੇ ਬਈ ਡਬਲ ਕਲੱਚ ਆ ਇਹ?
ਡਬਲ ਕਲੱਚ ਆ ਬਈ, ਡਬਲ ਹੀ ਪੀਟੀਓ ਚ ਆ ਗਿਆ।
ਅੱਛਾ,
ਤੇ ਬਾਕੀ ਯਾਰ ਮੇਨ ਗੱਲ ਤਾਂ ਬਈ ਇਹ ਆ, ਹੁਣ ਜਿਵੇਂ ਤੈਨੂੰ ਪਤਾ ਵਪਾਰੀ ਯਾਰ ਸੌ ਕੁਛ ਕਰਦਾ, 300 ਰੁਪਿਆ ਲਾ ਕੇ ਨਾ ਮੀਟਰ ਬਾਏ ਕਰਾ, ਸਭ ਕੁਛ ਹੋਣ ਨੂੰ ਕੀ ਹੁੰਦੀ ਹੁੰਦਾ ਹਨਾ, ਪਰ ਆਪਾਂ ਯਾਰ ਜਿਹੋ ਜਿਹਾ ਖੜਾ ਉਵੇਂ ਹੀ ਦੇਣਾ ਅਗਲੇ ਨੂੰ, ਆਪਾਂ ਕਿਸੇ ਦਾ ਉਹ ਨਹੀਂ ਕਰਨਾ ਵੀ ਅਗਲਾ ਕੱਲ੍ਹ ਨੂੰ ਹੁੱਤ ਪਿੱਟੇ।
ਹਾਂ, ਉਵੇਂ ਹੀ ਦੇਣਾ। ਐਂ ਕਰ ਬਈ, ਇਹਨੂੰ ਸਟਾਰਟ ਕਰਕੇ ਦਿਖਾ ਧਰਮੇ, ਫਕਾਰਾ ਦਿਖਾਈ ਟਰੈਕਟਰ ਦਾ, ਫਿਰ ਕੀ ਕਹਿੰਦਾ। ਹਾਂ, ਹੋਰ ਦੇ ਦੇ ਰੇਹ ਜੀ ਥੋੜੀ ਜੀ, ਕਰ ਦੇ ਬੰਦ ਬਸ। ਲੈ ਮਿੱਤਰਾ, ਬੜਕ ਤਾਂ ਜਿਵੇਂ ਕਹਦੀ ਸਿਰੇ ਦੀ ਆ ਹਨਾ ਬਈ। ਕਰ ਦੇ ਵੀਰੇ, ਬੰਦ ਕਰ ਦੇ। ਬਈ ਮੈਨੂੰ ਇਹ ਦੱਸਿਓ ਹੁਣ, ਇਹਦੀ ਡਿਮਾਂਡ ਕੀ ਆ, ਕਿੰਨੇ ਦਾ ਟਰੈਕਟਰ ਦਵੋਗੇ?
ਡਿਮਾਂਡ ਬਈ ਆਪਾਂ 4,35,000 ਕਰਦੇ ਇਹਦੀ।
4,35,000।
ਹਾਂ, ਬਾਕੀ ਮੌਕੇ ਤੇ ਹੁਣ ਜਿਹੜਾ। ਹਾਂ
ਮੌਕੇ ਤੇ ਕਿੰਨੇ ਕੁ ਦਾ, ਮਤਲਬ ਇਹ ਜੇ ਤੁਸੀਂ ਗੱਲ ਜੀ ਦੱਸ ਦੋ ਵੀ ਯਾਰ ਜਿਹੜਾ ਆ ਗਿਆ ਸਾਈ ਫੜਾਵੇ ਲੈ ਜੇ, ਕਿੰਨੇ ਕੁ ਦਾ ਦੇ ਦਈਏ?
ਯਾਰ, ਜਿਹੜਾ ਬੰਦਾ ਤੇਰੀ ਵੀਡੀਓ ਦੇਖ ਕੇ ਆ ਗਿਆ, 10,000 ਰੁਪਏ ਡਿਸਕਾਊਂਟ ਦੇ ਸਿੱਧਾ।
ਹਾਂ, ਅੱਛਾ,
ਇਦੋਂ ਦੇਵਾਂਗੇ ਇਹਨੇ ਦਾ ਆਪਾਂ ਉਦੋਂ ਬਾਅਦ ਫਿਰ ਐ ਨਹੀਂ, 4,25,000 ਦਾ ਦੇਵਾਂਗੇ।
ਓਕੇ, ਫਿਰ 4000 ਜੇ ਮੈਂ 20 ਕਹਣਾ ਤਾਂ ਊਂ ਮਾੜੀ ਹੈ।
ਹਾਂ,
ਚੱਲ ਸੱਜਣੋ, ਤੁਸੀਂ ਆ ਕੇ ਮੌਕੇ ਤੇ ਕਰ ਲਿਓ ਯਾਰ, ਜਿੰਨੀ ਕੁ ਮਿਹਨਤ ਕਰ ਲਓਗੇ ਨਾ, ਪਰ ਇੰਨਾ ਕੁ ਯਕੀਨ ਹੈ ਵੀ ਜਿਹੜਾ ਭਰਾ ਲੈਣ ਆ ਗਿਆ ਉਹਨੂੰ ਮੋੜਦੇ ਨਹੀਂ ਬਾਈ, ਉਰੀ ਬੰਦੇ ਬਹੁਤ ਘੈਂਟ ਨੇ।
4.20 ਦਾ ਕਰ। ਹਾਂ, ਬਾਕੀ
ਬਾਈ ਇੱਕ ਵਾਰੀ ਮੈਨੂੰ ਇਹ ਦੱਸਿਓ ਵੀ ਆਪਣਾ ਘਰ ਕਿੱਥੇ ਜੇ ਪੈ ਜਾਂਦਾ?
ਘਰ ਬਈ ਆਪਣਾ ਨੇੜੇ ਬੁਰਜਾਂ ਵਾਲਾ ਡੇਰਾ ਬਈ, ਜਮਾ ਆੜੀ ਸਾਨੂੰ ਰਾਹ ਜਾਂਦਾ ਜਿਹੜਾ ਫਿਰਨੀ ਤੇ ਘਰ ਨੇ ਜਮਾ।
ਅੱਛਾ, ਬੁਰਜਾਂ ਵਾਲੇ ਡੇਰੇ ਦੇ ਨੇੜੇ ਤੁਹਾਡਾ ਘਰ ਹੈ। ਤੁਹਾਡਾ ਨਾਮ ਸੇਮਾ ਤੇ ਤੁਹਾਡਾ ਮੋਬਾਈਲ ਨੰਬਰ ਕਿੰਨਾ?
ਹਾਂਜੀ ਹਾਂ ਬਈ, ਸੇਮਾ ਬਈ। 79867 ਜੀ 20006।
ਹੁਣ ਲੈ ਮਿੱਤਰੋ, ਬਾਕੀ ਆਪਾਂ ਡਿਸਪਲੇ ਦੇ ਉੱਪਰ ਨੰਬਰ ਚਲਾ ਵੀ ਦਿੱਤਾ, ਜੇ ਕਿਸੇ ਸੱਜਣ ਨੇ ਇਹ ਟਰੈਕਟਰ ਲੈਣਾ ਹੈ। ਦੁਬਾਰਾ ਫੇਰ ਦੱਸ ਦਿੰਦਾ, 2013 ਮਾਡਲ ਹੈ, ਬਰਨਾਲੇ ਦਾ ਨੰਬਰ ਹੈ, ਸੈਕੰਡ ਪਾਰਟੀ ਦੇ ਨਾਮ ਹੈ, ਕੰਡੀਸ਼ਨ ਟਰੈਕਟਰ ਦੀ ਪੂਰੀ ਸ਼ੋਰੂਮ ਹੈ। ਵੀ ਜਿਹੜਾ ਵੀ ਲੈਣਾ ਗਿਆ ਨਾ, ਲੈ ਕੇ ਮੁੜੂ। ਫਟਾਫਟ ਫੋਨ ਲਾ ਲਓ ਜੇ ਕਿਸੇ ਨੇ ਘੈਂਟ ਟਰੈਕਟਰ ਲੈਣਾ।
ਵਿੱਚੋਂ ਵੀ ਬਈ ਟਰੈਕਟਰ ਪੂਰਾ ਆ ਦੇ, ਜਮਾ ਜਮਾ ਨਵਾਂ ਪਿਆ ਯਾਰ।
ਅੱਛਾ ਜੀ, ਲੈ ਆਪਾਂ ਵਿੱਚੋਂ ਵੀ ਚੈੱਕ ਕਰ ਦਈਏ ਯਾਰ।
ਮਾਰ ਦੇ ਕਰਾਂ ਕੈਮਰਾ। ਲੈ ਮਿੱਤਰੋ, ਵਿੱਚੋਂ ਵੀ ਕਰ ਲਓ ਚੈੱਕ। ਪੂਰਾ ਯਾਰ ਗਾਰੰਟੀ ਵਾਲਾ ਟਰੈਕਟਰ ਆ, ਜੇ ਕਿਸੇ ਸੱਜਣ ਨੇ ਖਰੀਦਣਾ ਫੋਨ ਲਾ ਲਓ ਫਟਾਫਟ।